ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੇ ਤੁਸੀਂ ਸਿੱਖ ਸਿਆਸਤ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਦਿਲਚਸਪੀ ਰੱਖਦੇ ਹੋ, ਤੁਸੀਂ ਇੱਕ ਇਤਿਹਾਸ ਦਾ ਗਵਾਹ ਬਣ ਰਹੇ ਹੋ। ਉਹ ਇਤਿਹਾਸ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਹੋ ਰਹੀ ਹੈ। ਵੈਸੇ ਤਾਂ ਮੌਕਾ 2 ਦਸੰਬਰ ਨੂੰ ਵੀ ਮਿਲਿਆ ਸੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੇ ਜਿਹੜੇ ਆਪਦਾ ਨੈਤਿਕ ਆਧਾਰ ਗਵਾ ਚੁੱਕੀ ਸੀ ਲੀਡਰਸ਼ਿਪ, ਉਸ ਨੂੰ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਨਵੀਂ ਭਰਤੀ ਕਰੇਗੀ, ਪਰ ਉਹਨਾਂ ਨੇ ਮੌਕਾ ਗਵਾ ਲਿਆ। ਬਹੁਤ ਵਾਰ ਜਿਹੜਾ ਹੈ ਲੀਡਰ ਜਦੋਂ ਬਣ ਜਾਂਦਾ, ਜਿਹੜੀ ਪਾਵਰ ਹੁੰਦੀ ਹੈ, ਪੈਸਾ ਹੁੰਦਾ ਹੈ, ਇਹ ਬੰਦੇ ਦਾ ਦਿਮਾਗ ਖਰਾਬ ਕਰ ਦਿੰਦਾ। ਵੈਸੇ ਮੈਂ ਤੁਹਾਨੂੰ ਦੱਸਾਂ, ਬਹੁਤ ਥਾਵਾਂ ਤੇ ਲੋਕ ਦੱਸਦੇ ਆ ਰਹੇ ਨੇ, ਲਿਖਿਆ ਵੀ ਹੈ, ਜਿਵੇਂ ਇੱਕ ਪਾਕਿਸਤਾਨ ਦਾ ਸ਼ਾਇਰ ਕਹਿੰਦਾ ਹੈ, "तुमसे पहले वो जो एक शख्स यहाँ तख्त नशीन था, उसको भी अपने खुदा होने पर इतना ही यकीन था।" ਸੁਖਬੀਰ ਸਿੰਘ ਬਾਦਲ ਨੂੰ ਮੁਖਾਤਬ ਹੈ ਸ਼ੇਰ ਕਿ ਮੈਂ ਨਹੀਂ ਛੱਡਣੀ, ਮੈਂ ਹੀ ਪ੍ਰਧਾਨ। ਤੇ ਪ੍ਰਧਾਨ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਗੱਲ ਨਹੀਂ ਸੁਣੀ, ਤੇ ਹੁਣ ਤੁਸੀਂ ਦੇਖੋਗੇ ਕਿ ਇੱਕ ਨਹੀਂ, ਦੂਜਾ ਅਕਾਲੀ ਦਲ ਜਿਹੜਾ 1920 ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਬਣਿਆ ਸੀ, ਫਿਰ ਇੱਕ ਵਾਰ ਅਕਾਲ ਤਖਤ ਸਾਹਿਬ ਤੋਂ ਥਾਪੜਾ ਲੈ ਕੇ ਅਕਾਲੀ ਦਲ ਬਣ ਰਿਹਾ ਹੈ ਤੇ ਉਹ ਇੱਕ ਲਹਿਰ ਬਣਦੀ ਜਾ ਰਹੀ ਹੈ ਪੰਜ ਮੈਂਬਰੀ ਭਰਤੀ ਕਮੇਟੀ ਦੀ। ਉਸ ਲਹਿਰ ਨੂੰ ਸੰਗਰੂਰ ਦੇ ਵਿੱਚ ਵੱਡਾ ਹੁਲਾਰਾ ਉਦੋਂ ਮਿਲਿਆ ਜਦੋਂ ਸਾਬਕਾ ਪ੍ਰਧਾਨ ਸ਼੍ਰੋਮਣੀ ਕਮੇਟੀ ਗੋਬਿੰਦ ਸਿੰਘ ਲੋਂਗੋਵਾਲ ਵੀ ਖੁੱਲ੍ਹੇਆਮ, ਸ਼ਰੇਆਮ ਆ ਕੇ ਸਪੋਰਟ ਦੇ ਵਿੱਚ ਬੋਲੇ ਤੇ ਆਪਦੇ ਸਮਰਥਕ ਨੂੰ ਲੈ ਕੇ ਆਏ। ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਮੈਂ ਇੱਕ ਅਪੀਲ ਕਰਦਾ ਹੁੰਦਾ। ਮੈਨੂੰ ਕਈ ਵਾਰ ਦੋਸਤਾਂ ਨੇ ਕਿਹਾ ਵੀ ਨਾ ਕਰੋ, ਪਰ ਮੈਂ ਯਾਦ ਕਰਾ ਦਿੰਦਾ। ਹੁਣ ਆਦਤ ਵੀ ਬਣ ਗਈ ਯਾਦ ਕਰਾਉਣ ਦੀ ਔਰ ਦੱਸਣ ਦੀ। ਕੁਛ ਤੁਸੀਂ ਸਵਾਲ ਵੀ ਪੁੱਛ ਲੈਂਦੇ ਹੋ। ਇਹ ਹੈ ਕਿ ਭਾਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਹੁਣ ਜਿਵੇਂ ਤੁਸੀਂ ਪੁੱਛਿਆ ਪਿਛਲੇ ਜਿਹੜੇ ਵੀਡੀਓ ਤੋਂ ਬਾਅਦ ਕਮੈਂਟ ਕਰਕੇ, ਜੀ ਮੈਨੂੰ ਤਾਂ ਸਬਸਕ੍ਰਾਈਬ ਕਰਨਾ ਹੀ ਦੱਸ ਦਿਓ, ਮੈਂ ਤਾਂ ਪੁਰਾਣਾ ਬੰਦਾ, ਮੈਨੂੰ ਨਹੀਂ ਪਤਾ। ਉਹ ਭਾਈ ਕੋਈ ਇੱਕ ਬਟਨ ਹੁੰਦਾ ਬਸ, ਉੱਥੇ ਸਬਸਕ੍ਰਾਈਬ ਲਿਖਦਾ ਔਰ ਇੱਕ ਵਾਰ ਹੀ ਦੱਬਣਾ। ਇਹ ਨਹੀਂ ਕਿ ਜਿਵੇਂ ਅੱਜ ਲਿਖਿਆ ਕਿ ਮੈਂ 38 ਵਾਰ ਕਰਤਾ, ਨਾ ਭਾਈ, ਇੱਕ ਵਾਰ ਕਰੋਗੇ ਤਾਂ ਸਬਸਕ੍ਰਾਈਬ ਹੋ ਜਾਊਗਾ, ਤੁਹਾਡੇ ਕੋਲ ਵੀਡੀਓ ਆ ਜਾਇਆ ਕਰੂ। ਜੇ ਦੁਬਾਰਾ ਕਰੋਗੇ ਤਾਂ ਅਨਸਬਸਕ੍ਰਾਈਬ ਹੋ ਜਾਊਗਾ। ਸੋ ਇੱਕ ਵਾਰ ਕਰਨਾ, ਜਿਨ੍ਹਾਂ ਨੇ ਨਹੀਂ ਕੀਤਾ ਉਹ ਪਲੀਜ਼ ਕਰ ਲਵੋ। ਖੈਰ, ਆਪਾਂ ਗੱਲ ਕਰ ਰਹੇ ਸੀ ਕਿ ਸੱਚਮੁੱਚ ਹੀ 18 ਮਾਰਚ ਨੂੰ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਭਰਤੀ ਸ਼ੁਰੂ ਹੋਈ ਸੀ ਪੰਜ ਮੈਂਬਰੀ ਕਮੇਟੀ ਦੀ, ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਉਹ ਇੱਕ ਲਹਿਰ ਜਿਹੀ ਬਣਦੀ ਜਾ ਰਹੀ ਹੈ।
ਤੁਸੀਂ ਇਹ ਦੇਖੋ, ਉਦੋਂ ਬਾਅਦ ਉੱਥੇ ਕਿੰਨਾ ਇਕੱਠ ਸੀ, ਫਿਰ ਮਲੇਰਕੋਟਲੇ ਦੇਖਿਆ ਗਿਆ, ਫਿਰ ਜਲੰਧਰ ਦੇਖਿਆ ਗਿਆ। ਆਹ ਹੁਣ ਜਿਹੜਾ ਸੰਗਰੂਰ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਕੈਲੀਫੋਰਨੀਆ ਰਿਜ਼ੋਰਟ ਆ ਉੱਥੇ, ਜਿੱਥੇ ਇਹ ਇਕੱਠ ਸੀ। ਸੱਚਮੁੱਚ ਇੱਕ ਵੱਡੀ ਰੈਲੀ ਬਣ ਗਈ। ਜਿੱਥੇ ਵੀ ਜਾਂਦੇ ਹਾਂ ਉੱਥੇ ਭਰਵੀਂ ਰੈਲੀ ਬਣ ਜਾਂਦੀ ਹੈ। ਇੱਥੇ ਤਾਂ ਫਿਰ ਇੱਕ ਹੋਰ ਵੀ ਹੋਇਆ ਕਿ ਭਾਈ ਗੋਬਿੰਦ ਸਿੰਘ ਲੌਂਗੋਵਾਲ, ਜਿਹੜੇ ਪ੍ਰਧਾਨ ਰਹੇ ਨੇ ਤਿੰਨ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਆ ਗਏ। ਉਹਨਾਂ ਦੇ ਦੇਖੋ, ਉਹ ਰਹੇ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ, ਛੋਟੀ ਉਮਰ 'ਚ ਹੀ ਉਹਨਾਂ ਨਾਲ ਚਲੇ ਗਏ ਸੀ। ਤੇ ਉਹ ਜਿਹੜੇ ਉਹ ਜਦੋਂ ਨਾਲ ਆਉਂਦੇ ਨੇ ਤੇ ਫਿਰ ਹੁਲਾਰਾ ਤਾਂ ਮਿਲਣਾ ਹੀ ਸੀ। ਤੇ ਇਹ ਪੰਜ ਮੈਂਬਰੀ ਕਮੇਟੀ ਪਹੁੰਚੀ ਉੱਥੇ, ਜਿਹੜਾ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਸਥਾਨ ਹੈ ਕੈਬੋਵਾਲ ਗੁਰਦੁਆਰੇ ਮੱਥਾ ਟੇਕਿਆ, ਫਿਰ ਕੈਲੀਫੋਰਨੀਆ ਰਿਜ਼ੋਰਟ ਦੇ ਵਿੱਚ ਇਕੱਠ ਸੀ, ਉੱਥੇ ਗਏ। ਹਾਂ, ਚਾਰ ਮੈਂਬਰ ਸੀ ਜਿਹੜੇ ਬਾਕੀ ਬੀਬੀ ਸਤਵੰਤ ਕੌਰ ਨਹੀਂ, ਤੇ ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਇਆਲੀ, ਸੰਤਾ ਸਿੰਘ ਅਹਿਮਦਪੁਰੀ, ਇਹ ਸਾਰੇ ਸੀ। ਤੇ ਲੇਕਿਨ ਜਿਹੜੀ ਗੱਲ ਮੈਂ ਦੱਸਣ ਲੱਗਿਆ ਕਿ ਸੰਗਰੂਰ ਜ਼ਿਲ੍ਹੇ ਦੀ ਸਿਆਸਤ ਸੁਖਬੀਰ ਸਿੰਘ ਬਾਦਲ ਦੇ ਕੋਲ ਕੋਈ ਬੰਦਾ ਨਜ਼ਰ ਹੀ ਨਹੀਂ ਆ ਰਿਹਾ ਹੁਣ। ਤੁਸੀਂ ਦੇਖੋ, ਸੰਗਰੂਰ ਦੇ ਵਿੱਚ ਉਹਨਾਂ ਕੋਲ ਪਹਿਲਾਂ ਤਾਂ ਪਰਮਿੰਦਰ ਸਿੰਘ ਢੀਂਡਸਾ ਗਿਆ, ਇਕਬਾਲ ਸਿੰਘ ਝੁੰਦਾ ਗਿਆ ਤੇ ਹੁਣ ਗੋਬਿੰਦ ਸਿੰਘ ਲੌਂਗੋਵਾਲ ਚਲੇ ਗਏ। ਲੌਂਗੋਵਾਲ ਵੱਡਾ ਨਾਮ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤਿੰਨ ਵਾਰ, ਚਾਰ ਵਾਰ ਦਾ MLA। ਦੇਖੋ, 85 ਚ ਧਨੌਲਾ ਜਿੱਤਿਆ ਸੀ, 1997 ਚ ਫਿਰ ਧਨੌਲੇ ਤੋਂ ਜਿੱਤੇ, 2002 ਚ ਧਨੌਲੇ ਤੋਂ ਜਿੱਤੇ, ਫਿਰ 2015 ਧੂਰੀ ਤੋਂ ਜਿੱਤੇ, ਫਿਰ ਹੁਣ ਉਹਨਾਂ ਕੋਲ ਹਲਕਾ ਲਹਿਰਾ ਗਾਗਾ ਸੀ। 97 ਵਿੱਚ ਮੰਤਰੀ ਵੀ ਰਹੇ, ਚੇਅਰਮੈਨ ਵੀ ਰਹੇ, ਕਈ ਗੱਲਾਂ ਸੀ, ਯਾਨੀ ਵੱਡੇ ਲੀਡਰਾਂ 'ਚ ਨਾਮ ਬਣ ਗਿਆ। ਔਰ ਤਿੰਨ ਚਾਰ ਕੰਸਟੀਚੁਐਂਸੀ ਦੇ ਵਿੱਚ ਧੂਰੀ, ਧਨੌਲਾ, ਲਹਿਰਾ ਗਾਗਾ, ਸਿੱਖੀ ਸੇਵਕੀ ਹੈ, ਸਪੋਰਟਰਸ ਨੇ, ਕੱਲ੍ਹ ਵੀ ਵੱਡੇ ਸਪੋਰਟਰ ਨਾਲ ਲੈ ਕੇ ਆਏ ਸੀ। ਸੋ ਇਹਦੇ ਨਾਲ ਲੌਂਗੋਵਾਲ ਦੇ ਆਉਣ ਨਾਲ ਵੱਡਾ ਹੁਲਾਰਾ ਮਿਲਿਆ। ਔਰ ਸੰਗਰੂਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਕੋਲ ਹੁਣ ਕੋਈ ਨਾਮੀ ਚਿਹਰਾ ਤਾਂ ਨਹੀਂ ਜਿਹੜਾ ਰਿਹਾ। ਤੁਸੀਂ ਇਹ ਦੇਖ ਲਓ, ਇਕਬਾਲ ਸਿੰਘ ਝੁੰਦਾ, ਉਹ ਤਾਂ ਹੁਣ ਵੱਡਾ ਲੀਡਰ ਬਣ ਗਿਆ। ਤੇ ਨਾਲ ਉਹ ਤੋਂ ਬਾਅਦ ਜਿਹੜਾ ਹੈ ਬਲਦੇਵ ਸਿੰਘ ਮਾਨ ਇੱਧਰ ਆ ਗਏ। ਮੈਂ ਦੇਖ ਰਿਹਾ ਸੀ ਕਾਫੀ ਲੀਡਰ ਜਿਹੜੇ ਕਿਸੇ ਟਾਈਮ ਬਰਨਾਲਾ ਸਾਹਿਬ ਨਾਲ ਸੀ, ਉਹ ਵੀ ਇੱਧਰ ਨੇ। ਖੁਦ ਗਗਨਜੀਤ ਬਰਨਾਲਾ, ਬਲਦੇਵ ਸਿੰਘ ਮਾਨ, ਫਿਰ ਜਿਹੜਾ ਪ੍ਰਕਾਸ਼ ਚੰਦ ਗਰਗ ਢੀਂਡਸਾ ਸਾਹਿਬ ਨਾਲ ਹੁੰਦਾ ਸੀ, ਉਹ ਆ ਗਿਆ। ਆਹ ਨਾਭੇ ਵਾਲਾ ਹਰੀ ਸਿੰਘ, ਤੇ ਫਿਰ ਜਿਹੜਾ ਢੀਂਡਸਾ ਉਹਦਾ ਸੁਖਵੰਤ ਸਿੰਘ ਸਰਾਓ, ਜਾਣੀ ਪੂਰੀ ਜਿਹੜੀ ਤੇ ਤਿੰਨੇ ਲੀਡਰਾਂ ਦੇ ਜਿਹੜੇ ਦੂਜੀ ਲਾਈਨ ਹੈ, ਦੂਜੀ ਕਤਾਰ ਹੈ, ਉਹ ਕੱਲ੍ਹ ਦੇਖਣ ਨੂੰ ਉੱਥੇ ਮਿਲੀ ਔਰ ਭਾਸ਼ਣ ਵੀ ਦਿੱਤੇ। ਔਰ ਭਾਸ਼ਣ ਹੁਣ ਮੈਂ ਰਿਪੀਟ ਨਹੀਂ ਕਰਨੇ, ਗੱਲ ਉਹੀ ਹੋਈ ਸਾਰੇ ਪਾਸੇ ਕਿ ਦੇਖੋ, ਚਾਹੇ ਉਹ ਮਨਪ੍ਰੀਤ ਸਿੰਘ ਅਯਾਲੀ ਬੋਲੇ, ਚਾਹੇ ਝੁੰਦਾ ਸਾਹਿਬ ਬੋਲੇ ਤੇ ਚਾਹੇ ਸੰਤਾ ਸਿੰਘ ਅਹਿਮਦਪੁਰੀਆ, ਬਾਕੀ ਲੀਡਰ, ਉਹਨਾਂ ਦਾ ਜਿਹੜਾ ਨਿਚੋੜ ਕੱਢੀਏ ਤਾਂ ਉਹ ਇਹੀ ਹੈ ਵੀ ਇੱਕ ਮੌਕਾ ਮਿਲਿਆ ਸੀ, ਇਹਨਾਂ ਨੇ ਸੰਭਾਲਿਆ ਨਹੀਂ, ਪਰ ਅਸੀਂ ਬਿਲਕੁਲ ਪਾਰਦਰਸ਼ੀ ਢੰਗ ਨਾਲ ਚੱਲਾਂਗੇ, ਪਾਰਦਰਸ਼ੀ ਢੰਗ ਨਾਲ ਚੋਣਾਂ ਕਰਾਵਾਂਗੇ ਔਰ ਭਰਤੀ ਨੂੰ ਜਿਹੜਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ ਹੈ, ਉਤਸ਼ਾਹ ਨਾਲ ਲੋਕ ਆਉਂਦੇ ਨੇ, ਲਹਿਰ ਬਣਦੀ ਜਾ ਰਹੀ ਹੈ, ਸੱਚਮੁੱਚ ਹੀ ਉਤਸ਼ਾਹ ਵਧਿਆ ਹੋਇਆ ਹੈ ਪੰਜ ਮੈਂਬਰੀ ਭਰਤੀ ਕਮੇਟੀ ਦਾ। ਇਹ ਸਾਰੀ ਗੱਲਬਾਤ ਜਿਹੜੀ ਸੰਗਰੂਰ ਹੋਈ। ਹੁਣ ਤਾਂ ਕਹੋਗੇ ਜੀ ਇਹ ਕਿਹੜੀ ਗੱਲ ਹੋਈ, ਇਹਦੇ ਨਾਲ ਇਤਿਹਾਸ ਨਹੀਂ, ਇਤਿਹਾਸ ਬਣਿਆ। ਕਿਵੇਂ ਬਣਿਆ? ਕਿ ਉਹ ਇੱਕ ਆਸ ਸੀ, ਛੋਟੀ ਜਿਹੀ, ਥੋੜ੍ਹੀ ਜਿਹੀ ਆਸ ਦੀ ਕਿਰਨ ਸੀ ਕਿ ਵੀ ਇਹ ਇਕੱਠੇ ਹੋ ਸਕਦੇ ਨੇ। ਭੂੰਦੜ ਸਾਹਿਬ ਵੀ ਕਹਿ ਰਹੇ ਸੀ ਚਲੋ ਕੋਈ ਲੈ ਦੇ ਕੇ, ਲੇਕਿਨ ਉਹ ਸਾਰਾ ਕੁਝ ਕਰਨ ਨੂੰ ਤਿਆਰ ਸੀ, ਪਰ ਪ੍ਰਧਾਨ ਬਣਾਓ ਸੁਖਬੀਰ ਸਿੰਘ ਬਾਦਲ ਨੂੰ। ਇਹੀ ਤਾਂ ਇਸੇ ਕਰਕੇ ਤਾਂ ਰੌਲਾ ਪਿਆ ਸੀ। ਉਹ ਹੁਣ ਖਤਮ ਹੋ ਗਈ ਆਸ, ਉਹ ਉਦੋਂ ਹੋਰ ਵੀ ਖਤਮ ਹੋ ਗਈ ਜਦੋਂ ਕੱਲ੍ਹ ਦੀ ਮੀਟਿੰਗ ਦੇ ਵਿੱਚ ਐਲਾਨ ਕਰਤਾ ਸ਼੍ਰੋਮਣੀ ਅਕਾਲੀ ਦਲ ਬਾਦਲ ਧੜੇ ਨੇ ਕਿ 2 ਤੋਂ 6 ਅਪ੍ਰੈਲ ਤੱਕ ਹੁਣ ਜ਼ਿਲ੍ਹਾ ਤੇ ਸੂਬਾ ਡੈਲੀਗੇਟ ਜਿਹੜੇ ਉਹਨਾਂ ਦੀ ਚੋਣ ਹੋਏਗੀ। ਭੂੰਦੜ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਹੋਈ। ਦਲਜੀਤ ਸਿੰਘ ਚੀਮਾ ਨੇ ਜਿਹੜਾ ਹੈ ਉਹ ਦੱਸਿਆ ਕਿ ਸਾਰੇ ਜਿੰਨੇ ਵੀ ਤੁਸੀਂ ਭਰਤੀ ਜਿਹੜੀ 33 ਲੱਖ ਪਤਾ ਨਹੀਂ ਕਿੰਨੀ ਕਹਿ ਲਓ ਮਰਜ਼ੀ, ਕੀ ਫਰਕ ਪੈਂਦਾ? ਉਹ ਕਿਹੜੀ ਇਸ ਤਰ੍ਹਾਂ ਭਰਤੀ ਥੋੜ੍ਹੀ ਹੁੰਦੀ ਹੈ ਜਿਵੇਂ ਜਿਹੜੇ ਭਰਤੀ ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਲੋਕ ਆਉਂਦੇ ਨੇ, ਦੇਖਦੇ ਨੇ, ਉਸ ਤਰ੍ਹਾਂ ਦੀ ਤਾਂ ਨਹੀਂ, ਉਹ ਤਾਂ ਪਰਚੀਆਂ ਬਣਤੀਆਂ। ਹੁਣ ਉਹਨਾਂ ਨੂੰ ਕਿਹਾ ਜਾਂਦਾ ਵੀ ਪਰਚੀ ਪੈਸੇ ਜਮ੍ਹਾਂ ਕਰਾਓ ਤੇ ਜੋ ਚਾਹੇ ਉਹ ਜੇਬ 'ਚ ਕਰਾ ਦੇਣ, ਚਾਹੇ ਘਰੇ ਬੈਠ ਕੇ ਲਿਖ ਦੇਣ, ਉਹ ਐਂ ਹੀ ਹੁੰਦਾ। ਫਿਰ ਮੈਨੂੰ ਦੱਸਿਆ ਵੀ ਗਿਆ ਵੀ ਐਂ ਕਰਦੇ ਹਾਂ ਅਸੀਂ। ਸੋ 31 ਮਾਰਚ ਤੱਕ ਸਾਰੀਆਂ ਕਾਪੀਆਂ ਕਹਿੰਦੇ ਜਮ੍ਹਾਂ ਕਰਾ ਦਿਓ ਜੀ। 1 ਅਪ੍ਰੈਲ ਨੂੰ ਮੀਟਿੰਗ ਰੱਖੀ ਹੈ ਨਿਗਰਾਨਾਂ ਦੀ, ਨਿਰੀਖਕਾਂ ਦੀ ਕਹਿ ਲਓ, ਉਹਨਾਂ ਨੂੰ ਫਿਰ ਸਮਝਾਇਆ ਜਾਊ ਤੇ ਫਿਰ ਹਲਕਾ ਵਾਰ ਜਿਹੜੇ ਸਰਕਲ ਡੈਲੀਗੇਟ ਆ ਉਹ ਚੁਣੇ ਜਾਂ ਦਿੱਤੇ ਜਾਣਗੇ। ਉਸ ਤੋਂ ਬਾਅਦ ਜਿਹੜਾ ਹੈ ਫਿਰ ਸੂਬਾ ਡੈਲੀਗੇਟ, ਫਿਰ ਸਮਝੋ ਜ਼ਿਲ੍ਹਾ, ਫਿਰ ਸੂਬਾ ਡੈਲੀਗੇਟ, ਫਿਰ ਪ੍ਰਧਾਨ ਜੀ ਆ ਜਾਣਗੇ। ਭੂੰਦੜ ਸਾਹਿਬ ਬਜ਼ੁਰਗ ਹੋ ਗਏ, ਉਹਨਾਂ ਦੀ ਫਿਰ ਜਿਹੜੀ ਹੈ ਆਰਾਮ ਕਰਨ ਦੀ ਉਮਰ ਆ ਗਈ। ਉਹ ਕਹਿਣਗੇ ਵੀ ਤੁਸੀਂ ਹੁਣ ਆਰਾਮ ਕਰੋ, ਤੁਸੀਂ ਸਾਡਾ ਬੜਾ ਮੌਕੇ 'ਤੇ ਕੰਮ ਸਾਰਤਾ।
ਇਹ ਕਹਿ ਕੇ ਫਿਰ ਪ੍ਰਧਾਨ ਸੁਖਬੀਰ ਸਿੰਘ ਬਾਦਲ ਆ ਜਾਣਗੇ। ਵੈਸੇ ਉਹ ਉਤਸ਼ਾਹ 'ਚ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਸ ਦੇ ਵਿੱਚ ਬਜਟ ਪਾਸ ਕਰਤਾ, ਸੁੱਖੀ ਸਾਂਦੀ ਸਭ ਕੁਛ ਨਿਕਲ ਗਿਆ। ਇਹ ਵੀ ਜਿਹੜਾ ਹੈ ਉਹਨਾਂ ਨੂੰ ਲੱਗਦਾ ਕਿ ਇਹੀ ਚੱਲੂਗਾ। ਇਹ ਉਦੋਂ ਤੱਕ ਤਾਂ ਇਹੀ ਚੱਲੂਗਾ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਹੀਂ ਹੁੰਦੀਆਂ। ਵੈਸੇ ਵੀ ਹੁਣ ਤਾਂ ਪਤਾ ਹੀ ਨਹੀਂ ਲੱਗ ਰਿਹਾ ਨਾ, ਮੈਂ ਤੁਹਾਨੂੰ ਪਿੱਛੇ ਦੱਸਿਆ ਸੀ ਕਿ ਜਿਵੇਂ ਫਰੈਂਡਲੀ ਮੈਚ ਜਿਹਾ ਹੀ ਹੁੰਦਾ ਹੈ। ਹੁਣ ਲੋਕਾਂ ਨੂੰ ਵੀ ਯਕੀਨ ਜਿਹਾ ਹੁਣ ਹਟ ਗਿਆ ਵੀ ਅਸੀਂ, ਲੋਕ ਤਾਂ ਲੱਭਦੇ ਫਿਰਦੇ ਨੇ ਵੀ ਯਕੀਨ ਕੀਹਤੇ ਕਰੀਏ, ਕਿਹੜਾ ਸਹੀ ਹੈ, ਕਿਹੜਾ ਉਹ ਜਿਹੜੀ ਉਹ ਤਾਕਤ ਜਿਹੜੀ ਇਹਨਾਂ ਨੂੰ ਖਿਡਾ ਰਹੀ ਹੈ ਕਠਪੁਤਲੀਆਂ ਵਾਂਗ, ਉਹਦੇ ਹੱਥ 'ਚ ਨਹੀਂ, ਸਿਰਫ ਤੇ ਸਿਰਫ ਸਿੱਖੀ ਦੀ ਗੱਲ ਕਰਦਾ, ਉਹ ਲੱਭਦੇ ਫਿਰਦੇ ਨੇ। ਕੋਈ ਵੈਸੇ ਤਾਂ ਨਵੀਂ ਗੱਲ ਨਹੀਂ, ਸ਼ੁਰੂ ਤੋਂ ਇਸ ਤਰ੍ਹਾਂ ਆਇਆ। ਵੈਸੇ ਜਿਹੜੀ ਧੂੰਮਾ ਸਾਹਿਬ ਨੇ ਮੰਗ ਕੀਤੀ ਸੀ ਉਹ ਜਾਂ ਉਹ ਜਿਹੜਾ ਪੰਥ ਇਕੱਠ 'ਚ ਮੰਗ ਹੋਈ ਸੀ ਜਾਂ ਕੌਮ ਦੀ ਭਾਵਨਾ ਉਹਨੂੰ ਮੁੱਖ ਰੱਖ ਕੇ ਜਾਂ ਵੈਸੇ ਹੀ ਠੰਡੇ ਕਰਨ ਨੂੰ ਜਾਂ ਡਰਾਮਾ ਨਾਟਕ, ਪਤਾ ਹੀ ਨਹੀਂ ਲੱਗਦਾ ਕੀ ਕੀ ਹੁੰਦਾ। ਮੀਟਿੰਗਾਂ ਤਾਂ ਤੁਹਾਨੂੰ ਸਾਹਮਣੇ ਉਹ ਵੀ ਹੈ ਨਾ, ਜਦੋਂ ਰੌਲਾ ਜਿਹਾ ਪਿਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਕਿ ਆਪਦਾ ਚੈਨਲ ਚਲਾਓ, ਅਤੇ ਉਦੋਂ ਫਿਰ ਮੀਟਿੰਗ ਤਾਂ ਉਦੋਂ ਵੀ ਕਰ ਲਈ ਸੀ, ਕਹਿੰਦੇ ਜੀ ਅਸੀਂ ਅਪਲਾਈ ਕੀਤਾ ਹੋਇਆ, ਮੁੜ ਕੇ ਭੁੱਲ ਜਾਂਦੇ ਨੇ ਲੋਕ। ਉਹ 20 ਲੱਖ ਪਤਾ ਨਹੀਂ 25 ਲੱਖ ਸਿਗਨੇਚਰ ਕਰਾਏ ਸੀ ਬੰਦੀ ਸਿੰਘਾਂ ਦੇ, ਅਸੀਂ ਦੇ ਕੇ ਆਵਾਂਗੇ ਦਿੱਲੀ ਰੋਸ ਮਾਰਚ ਕਰੇ, ਕਿਹੜਾ ਮਾਰਚ ਕੀਤਾ, ਕਿੱਥੇ ਇੰਨਾ ਖਰਚਾ, ਇੰਨੀ ਐਨਰਜੀ, ਥਾਂ ਥਾਂ 'ਤੇ ਪੋਸਟਰ ਲਾਏ, ਉਹ ਕਿੱਧਰ ਗਿਆ ਪੈਸਾ? ਸੰਗਤ ਦਾ ਪੈਸਾ। ਉਹ ਕੋਈ ਨਹੀਂ ਕਰ, ਪਰਵਾਹ ਨਾ ਕਰੋ, ਆਪਾਂ ਖਬਰਾਂ ਲਾਤੀਆਂ ਵੀ ਅਸੀਂ ਤਾਂ ਕਰ ਰਹੇ ਹਾਂ ਚਾਰਾਜੋਈ, ਦੱਸਣਾ ਹੀ ਹੈ, ਉਹਦੇ 'ਚ ਕੀ ਫਰਕ ਪੈਂਦਾ, ਦੱਸੀ ਚੱਲੋ, ਉਡਾ ਦਿਓ ਪੈਸਾ, ਜਿਵੇਂ ਪੈਸਾ ਤਾਂ ਵੈਸੇ ਹੀ ਬਹੁਤ ਉਡਾਇਆ ਜਾਂਦਾ। ਖੈਰ ਹੁਣ ਉਹਨਾਂ ਨੇ ਕਿਹਾ ਕਿ ਜਥੇਦਾਰਾਂ ਦੀ ਯੋਗਤਾ, ਨਿਯੁਕਤੀ, ਕਾਰਜ ਖੇਤਰ, ਇਹ ਸਾਰਿਆਂ 'ਤੇ ਨਿਯਮ ਬਣਾਉਣੇ ਨੇ ਕਹਿੰਦੇ ਜੀ, ਅਤੇ ਉਹਦੇ 'ਚ 20 ਅਪ੍ਰੈਲ ਤੱਕ ਤੁਸੀਂ ਜਿਹੜੇ ਸਾਨੂੰ ਸੁਝਾਅ ਦਿਓ, ਇਹ ਦੱਸਿਆ। ਅਤੇ ਇਹ ਕਿਉਂਕਿ ਹੁਣ ਤੁਹਾਡੇ ਸਾਹਮਣੇ ਜਿਹੜਾ ਮਤਾ ਉਹ ਲਿਆਂਦਾ ਸੀ ਬਜਟ ਇਜਲਾਸ ਦੇ ਵਿੱਚ ਜਾਂ ਜਨਰਲ ਬਾਡੀ ਦੇ ਵਿੱਚ, ਉਹਦੇ 'ਚ ਉਹਨਾਂ ਨੇ ਕਿਹਾ ਕਾਰਜ ਖੇਤਰ ਵਾਲਾ ਮੈਨੂੰ ਨਹੀਂ ਸਮਝ ਆਇਆ ਕਿ ਉਹਦੇ 'ਚ ਇਹ ਕਹਿਣਗੇ ਕਿ ਤੁਸੀਂ ਭਾਈ ਧਾਰਮਿਕ ਪੱਧਰ 'ਤੇ ਗੱਲ ਕਰੋ, ਸਿਆਸੀ ਤੌਰ 'ਤੇ ਨਾ। ਇਹ ਮੇਰਾ ਖਿਆਲ ਹੈ, ਹੈ ਤਾਂ ਫਿਰ ਸ਼੍ਰੋਮਣੀ ਕਮੇਟੀ ਕਰਨਾ, ਰਹਿਣਾ ਤਾਂ ਉਹਨਾਂ ਦੇ ਹੈ, ਲਾਉਣਾ ਵੀ ਇਹਨਾਂ ਨੇ ਹੈ। ਨਿਯੁਕਤੀ ਹਟਾਉਣ ਵਾਲੀ ਗੱਲ ਤਾਂ ਉਵੇਂ ਹੀ ਪਈ ਹੈ। ਪਰ ਉਹ ਉਹਨਾਂ ਨੇ ਫਿਰ ਅੱਜ ਬਿਆਨ ਦਿੱਤਾ ਧਾਮੀ ਸਾਹਿਬ ਨੇ, ਇਮਾਨਦਾਰ ਪ੍ਰਧਾਨ ਨੇ, ਕਹਿੰਦੇ ਜੀ ਜਿੰਨੇ ਵੀ ਜਥੇਬੰਦੀਆਂ ਨੇ, ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਿਹੜੇ ਦਲ ਨੇ ਅਤੇ ਹੋਰ ਸੰਸਥਾਵਾਂ ਨੇ, ਸਿੰਘ ਸਭਾਵਾਂ ਨੇ, ਸਭਾ ਸੁਸਾਇਟੀਆਂ ਨੇ, ਸਭ ਬੁੱਧੀਜੀਵੀ ਸਭ ਸਾਨੂੰ ਭੇਜਣ 20 ਅਪ੍ਰੈਲ ਤੱਕ ਜਿਹੜੇ ਹੈ।
ਭਾਈ ਚਲੋ ਮੰਨ ਲਓ ਭੇਜ ਤੇ ਫਿਰ ਕੀ ਤੁਸੀਂ ਉਹ ਜਨਤਕ ਕਰੋਗੇ, ਕਿਵੇਂ ਕਰੋਗੇ? ਕੁਛ ਤਰੀਕਾ ਤਾਂ ਦੱਸੋ ਨਾ। ਮਤਲਬ ਕਹਿਣਾ ਕੀ ਚਾਹੁੰਦੇ? ਮਰਜ਼ੀ ਤਾਂ ਤੁਸੀਂ ਆਪਣੀ ਕਰਨੀ ਹੈ, ਮਰਜ਼ੀ ਤੁਸੀਂ ਆਪਣੀ ਕਰਨੀ ਹੈ, ਭਾਵੇਂ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣਾ, ਨਹੀਂ ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਕਿਉਂਕਿ ਪੁਰਾਣੀ ਰਵਾਇਤ ਸੀ ਸਰਬੱਤ ਖਾਲਸਾ ਦੀ, ਤੇ ਸਰਬੱਤ ਖਾਲਸਾ ਤਾਂ ਹੁਣ ਵੀ ਹੋ ਸਕਦਾ ਔਰ ਵਧੀਆ ਤਰੀਕੇ ਨਾਲ ਹੋ ਸਕਦਾ। ਇਹ ਜਿਹੜੀ ਪੰਜਾਬ ਦੀ ਹੁਣ ਛੋਟੀ ਜਿਹੀ ਰਹਿ ਗਈ ਨਾ ਪੰਜਾਬ ਸ਼੍ਰੋਮਣੀ ਗੁਰਦੁਆਰਾ ਕਮੇਟੀ, ਜਿਹਨੂੰ ਸਿੱਖਾਂ ਦੀ ਪਾਰਲੀਮੈਂਟ ਕਹਿੰਦੇ, ਹੁਣ ਪੰਜਾਬ ਦੀ ਪਾਰਲੀਮੈਂਟ ਰਹਿ ਗਈ। ਹਰਿਆਣਾ ਵਾਲੇ ਆਪਦੀ ਪਾਰਲੀਮੈਂਟ ਅਲੱਗ ਬਣਾਤੀ, ਦਿੱਲੀ ਵਾਲੇ ਅਲੱਗ ਬਣਾਈ ਬੈਠੇ ਨੇ। ਉਹ ਬਾਕੀ ਦੋ ਜਿਹੜੇ ਨੇ ਤਖਤ, ਪਟਨਾ ਸਾਹਿਬ ਤੇ ਨੰਦੇੜ ਸਾਹਿਬ, ਪਤਾ ਹੀ ਹੈ ਵੀ ਕਿਹਦਾ ਉੱਤੇ ਕਬਜ਼ਾ ਹੈ। ਤੇ ਫਿਰ ਇਹ ਜਿਹੜਾ ਕੌਮ ਦਾ ਜਥੇਦਾਰ ਚੁਣਨਾ ਤਾਂ ਸਾਰੀ ਕੌਮ ਨੇ ਚੁਣਨਾ, ਡਾਇਸਪੋਰਾ ਵੀ ਵਿੱਚ ਹੈ, ਹੋਰ ਸਿੱਖ ਵੀ ਸਾਰੇ ਕੌਮ ਦੇ। ਤੇ ਆਨਲਾਈਨ ਕਿਉਂ ਨਹੀਂ ਹੋ ਸਕਦਾ? ਆਨਲਾਈਨ ਕਰੋ ਤੁਸੀਂ, ਸਭ ਨੂੰ ਪੁੱਛੋ। ਜੇ ਉੱਥੇ ਬੈਠਾ ਗੁਰਪਤਵੰਤ ਸਿੰਘ ਪੰਨੂ ਉਹ VOTING ਕਰਾ ਸਕਦਾ, ਤੁਸੀਂ ਨਹੀਂ ਕਰਾ ਸਕਦੇ? ਵੀ ਕੀ ਤਰੀਕਾ, ਕਿਹੜੇ ਕਿਹੜੇ ਬੰਦੇ ਸਾਨੂੰ ਚਾਹੀਦੇ ਨੇ, ਕੋਈ ਐਸਾ ਲੱਭ ਲਓ। ਬਹੁਤ ਲੋਕ ਜਿਹੜੇ ਸਾਡੇ ਇੰਜੀਨੀਅਰ ਹੈਗੇ ਨੇ ਸੌਫਟਵੇਅਰ, ਕਹਿ ਦਿਓ ਕੋਈ ਤਰੀਕਾ ਸਾਨੂੰ ਲੱਭ ਕੇ ਦਿਓ, ਬਹੁਤ ਕੁਝ ਹੋ ਸਕਦਾ। ਖੈਰ, ਮੈਂ ਤਾਂ ਹੁਣ ਜਿਹੜੀ ਅੱਜ ਦੀ ਵੀਡੀਓ ਬਣਾਈ ਸੀ ਉੱਥੇ ਦੁਬਾਰਾ ਆਉਣਾ ਹੈ ਕਿ ਉਹ ਇਤਿਹਾਸ ਇਸ ਕਰਕੇ ਸਿਰਜਿਆ ਜਾ ਰਿਹਾ ਹੈ, ਤੁਹਾਡੀਆਂ ਅੱਖਾਂ ਦੇ ਸਾਹਮਣੇ ਦੋ ਅਕਾਲੀ ਦਲ ਬਣਨੇ ਨਿਸ਼ਚਿਤ ਹੋ ਗਏ ਨੇ ਔਰ ਜਿਹੜਾ ਹੈ ਅਕਾਲ ਤਖਤ ਸਾਹਿਬ ਤੋਂ ਥਾਪੜਾ ਲੈ ਕੇ ਅਕਾਲੀ ਦਲ ਬਣ ਰਿਹਾ ਹੈ। ਉਹਦੇ ਲਈ ਮੈਂ ਕਹਿ ਰਿਹਾ ਕਿ ਹੁਣ ਮੁੜ ਸੁਰਜੀਤੀ ਦਾ ਜਿਹੜਾ ਇਤਿਹਾਸ ਹੈ ਉਹ ਸਿਰਜਿਆ ਜਾ ਰਿਹਾ ਹੈ। ਇਹਦੇ ਲਈ ਤੁਸੀਂ ਇਤਿਹਾਸ ਦੇ ਗਵਾਹ ਬਣ ਰਹੇ ਹੋ ਔਰ ਬਹੁਤ ਸਾਰੇ ਲੋਕ ਉਹਦਾ ਹਿੱਸੇਦਾਰ ਵੀ ਬਣ ਰਹੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।